ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ HADBITI WLAIT ਦੇ ਉੱਪਰ। ਮੈਂ ਤੁਹਾਡਾ ਆਪਣਾ ਜਸਵੰਤ ਸਿੰਘ ਸਿੱਧੂ, ਪਿੰਡ ਰਣਦਿੱਤੇ ਵਾਲਾ, ਜ਼ਿਲ੍ਹਾ ਮਾਨਸਾ, ਚੜ੍ਹਦੇ ਪੰਜਾਬ ਤੋਂ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਅੱਜ ਇੱਕ ਨਵੇਂ ਮਹਿਮਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜਾ ਕਿ UK ਦੇ ਵਿੱਚ ਸਟੂਡੈਂਟ ਆਇਆ ਹੋਇਆ ਹੈਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਦਰਸ਼ਕਾਂ ਨੂੰ ਆਪਣਾ ਨਾਮ ਤੇ ਤੁਸੀਂ ਇੰਡੀਆ ਤੋਂ ਕਿੱਥੋਂ ਬਿਲੋਂਗ ਕਰਦੇ ਹੋ ਦੱਸੋ।
ਜੀ, ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ। ਮੇਰਾ ਪਿੰਡ ਮੁੱਦਕੀ ਅਤੇ ਜ਼ਿਲ੍ਹਾ ਫਿਰੋਜ਼ਪੁਰ ਹੈ ਅਤੇ ਮੈਂ 18 ਜਨਵਰੀ 2024 ਵਿੱਚ ਇੱਥੇ ਸਟੂਡੈਂਟ ਵੀਜ਼ੇ 'ਤੇ ਆਇਆ ਜੀ।
ਇੰਡੀਆ ਦੇ ਵਿੱਚ ਤੁਸੀਂ ਕੀ ਪੜ੍ਹਾਈ ਕੀਤੀ ਸੀ?
ਇੰਡੀਆ ਦੇ ਵਿੱਚ ਮੇਰੀ ਬੈਚਲਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਹੈ ਜੀ, ਜੋ ਕਿ ਮੈਂ ਅੰਮ੍ਰਿਤਸਰ ਤੋਂ ਕੰਪਲੀਟ ਕੀਤੀ ਸੀ। ਇੱਥੇ ਮੈਂ ਮਾਸਟਰਸ ਡਿਗਰੀ 'ਤੇ ਆਇਆ ਟਰੇਡ ਐਂਡ ਫਾਈਨਾਂਸ ਕੋਰਸ 'ਤੇ।
ਤੁਹਾਡਾ ਕੀ ਏਮ ਹੈ, ਤੁਸੀਂ ਕੀ ਸੋਚ ਕੇ UK ਆਏ ਹੋ?
ਅਸੀਂ ਤਾਂ ਜੀ ਐਂ ਸੀ ਵੀ ਉੱਥੇ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਜੀ ਅਤੇ ਬਸ ਆਪਣਾ ਸਹੀ ਤਾਂ ਇਨਕਮ ਵਾਸਤੇ ਹੀ ਆਏ ਹਾਂ ਜੀ।
ਓਕੇ।
ਕਿਉਂਕਿ ਤੁਹਾਨੂੰ ਪਤਾ ਜੀ, ਇਨਕਮ ਨਾਲ ਹੀ ਫਿਊਚਰ ਸੈੱਟ ਹੁੰਦਾ ਜੀ।
ਓਕੇ, ਤੁਹਾਡਾ ਕੋਈ ਫੈਮਿਲੀ ਬਿਜ਼ਨਸ ਸੀ ਜਾਂ ਤੁਸੀਂ ਕੋਈ ਹੋਰ ਕਾਰੋਬਾਰ ਵੀ ਨਾਲ ਕਰਦੇ ਸੀ?
ਨੋ ਨੋ, ਕੋਈ ਫੈਮਿਲੀ ਬਿਜ਼ਨਸ ਸੀ, ਓਨਲੀ ਬਸ 10,000 ਰੁਪਏ 'ਤੇ ਮਤਲਬ ਕਿ ਫੋਰੈਸਟ ਜੰਗਲਾਤ ਵਿਭਾਗ ਵਿੱਚ ਕੰਮ ਕਰਦੇ ਸੀ ਆਪਣੇ ਫਾਦਰ ਸਾਹਿਬ ਨਾਲ ਅਤੇ ਕੋਈ ਕਿੱਲਾ ਕੁ ਜ਼ਮੀਨ ਸੀ ਜੀ, ਕੋਈ ਖਾਸ ਹੋਰ ਕੁਝ ਨਹੀਂ ਸੀਗਾ ਜੀ।
ਓਕੇ।
ਅਤੇ ਆਪਣੀ ਸਟੱਡੀ ਦੇ ਰਾਹੀਂ ਫਿਰ ਮਿਹਨਤ ਕੀਤੀ ਅਤੇ ਇੱਥੋਂ ਤੱਕ ਆਏ ਹਾਂ ਜੀ।
ਓਕੇ। UK ਆਉਣ ਤੋਂ ਬਾਅਦ ਤੁਹਾਨੂੰ ਇੱਕ ਕੀ ਪੋਜ਼ੀਟਿਵ ਵਧੀਆ ਪੁਆਇੰਟ ਲੱਗਾ ਵੀ ਜਿਹੜਾ ਤੁਸੀਂ ਆ ਕੇ ਸਹੀ ਫੈਸਲਾ ਲਿਆ ਗਾ, ਜਿਹਦੇ ਕਰਕੇ ਸਟੂਡੈਂਟ ਨੂੰ ਹੋਰ ਇੱਥੇ ਆਉਣਾ ਚਾਹੀਦਾ ਗਾ?
ਹਾਂਜੀ। ਹਾਂਜੀ, ਫੈਸਲਾ ਇਹੀ ਹੈ ਜੀ ਵੀ ਇੱਥੇ ਆ ਕੇ ਬੰਦਾ ਇੱਕ ਤਾਂ ਸਟਰਗਲ ਬਹੁਤ ਮਤਲਬ ਕਿ ਆਪਦਾ ਸਹੀ ਹੋ ਜਾਂਦਾ ਲਾਈਫ ਵਿੱਚ, ਜੋ ਕਿ ਸ਼ੁਰੂ ਤੋਂ ਵਿਹਲਾ ਰਹਿਣ ਗਿੱਝਿਆ ਹੁੰਦਾ ਜਾਂ ਆਪਣਾ ਸਟਰਗਲ ਨਹੀਂ ਕਰਦਾ, ਮਿਹਨਤ ਨਹੀਂ ਕਰਦਾ, ਉਹ ਇੱਥੇ ਆ ਕੇ ਮਿਹਨਤੀ ਬਣ ਜਾਂਦਾ ਜੀ। ਜੋ ਕਿ ਉੱਥੇ ਉਹਨੂੰ ਕੋਈ ਬਹੁਤ ਜ਼ਿਆਦਾ ਨਹੀਂ ਨੌਲੇਜ ਹੁੰਦੀ, ਇੱਥੇ ਆ ਕੇ ਸਿਆਣਾ ਆਟੋਮੈਟਿਕ ਹੀ ਬਣ ਜਾਂਦਾ ਜੀ।
ਓਕੇ। ਕੋਈ ਨੈਗੇਟਿਵ ਪੁਆਇੰਟ ਤੁਸੀਂ ਦਰਸ਼ਕਾਂ ਨਾਲ ਸ਼ੇਅਰ ਕਰਨਾ ਚਾਹੋ?
ਨੈਗੇਟਿਵ ਮੇਨ ਇਹੀ ਹੈ ਜੀ ਵੀ ਉੱਥੇ ਆਪਾਂ ਆਪਦੀ ਲਾਈਫ ਖੁੱਲ੍ਹੀ ਜਿਉਂਦੇ ਹਾਂ ਜੀ, ਉੱਥੇ ਆਪਾਂ ਨੂੰ ਕੋਈ ਫਿਕਰ ਨਹੀਂ ਹੁੰਦਾ, ਕੋਈ ਡਿਪਰੈਸ਼ਨ ਨਹੀਂ ਹੁੰਦਾ ਗਾ। ਹਾਲਾਂਕਿ ਮਾਂ ਬਾਪ ਦੇ ਸਿਰ 'ਤੇ ਆਪਣੀ ਕਮਾਈ ਜੋ ਵੀ ਆ ਅਤੇ ਬਟ ਇੱਥੇ ਆ ਕੇ ਆਪਣਾ ਸਭ ਕੁਛ ਹੱਥੀਂ ਕਰਨਾ ਪੈਂਦਾ ਜੀ, ਜੋ ਕਿ ਬਹੁਤ ਔਖਾ।
ਓਕੇ। ਓਕੇ।
ਹਾਲਾਂਕਿ ਗੱਲਾਂ ਹੀ ਸੁਣੀਆਂ ਸੀ, ਬਟ ਜਦੋਂ ਆਪ ਦੇ ਉੱਪਰ HADBITI ਹੋਈ ਆ, ਉਦੋਂ ਇਹਨਾਂ ਗੱਲਾਂ ਦੀ ਸਮਝ ਆਈ ਹੈ ਜੀ, ਉਦੋਂ ਕਿਸੇ ਦੀ ਗੱਲ ਨਹੀਂ ਸਮਝਦੇ ਸੀਗੇ।
ਠੀਕ ਹੈ ਜੀ। ਤਾਂ ਤੁਸੀਂ UK ਆਉਣ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਸਰਚ ਕੀਤੀ ਸੀ?
ਦੇਖੋ, UK ਆਉਣ ਤੋਂ ਪਹਿਲਾਂ ਕੋਈ ਖਾਸ ਸਰਚ ਨਹੀਂ ਕੀਤੀ। ਕੋਈ YouTube ਵਗੈਰਾ 'ਤੇ ਜਾਂ ਵੀਡੀਓਸ ਵੇਖਦੇ ਸੀਗੇ, ਕੋਈ ਕਹਿੰਦੇ ਸੀ ਵੀ UK ਨਹੀਂ ਫਾਇਦਾ, ਕੋਈ ਇੱਥੇ ਫਿਊਚਰ ਹੈ ਨਹੀਂ ਗਾ ਜਾਂ ਇੱਥੇ ਕੰਮ ਕਾਰ ਹੈ ਨਹੀਂ। ਹਾਂਜੀ, ਅੱਜ ਤੋਂ ਕੁਛ ਟਾਈਮ ਪਹਿਲਾਂ ਸਹੀ ਸੀਗਾ, ਬਟ ਅੱਜ ਦੇ ਟਾਈਮ 'ਚ ਵਾਕਿਆ ਹੀ ਰਿਸੈਸ਼ਨ ਬਹੁਤ ਜ਼ਿਆਦਾ, ਕੰਮ ਹੈ ਨਹੀਂ ਗਾ ਜੀ, ਬਹੁਤ ਮੰਦੀ ਚੱਲ ਰਹੀ ਆ। ਮਤਲਬ ਕਿ ਨਵੇਂ ਸਟੂਡੈਂਟਸ ਨੂੰ ਆਪਦਾ ਬਹੁਤ ਜ਼ਿਆਦਾ ਮਾਇੰਡ ਸੈੱਟ ਕਰਕੇ ਆਉਣਾ ਪਊਗਾ ਵੀ ਹਾਂ ਵੀ ਮੈਂ ਇੰਨੇ ਟਾਈਮ ਦਾ ਤਾਂ ਘੱਟੋ ਘੱਟ ਵੀ 2-3 ਮਹੀਨਿਆਂ ਤੱਕ ਤਾਂ ਆਰਾਮ ਨਾਲ ਖਰਚਾ ਆਪਦਾ ਲੈ ਕੇ ਹੀ ਆਵੇ, ਕਿਉਂਕਿ ਕੰਮ ਕਾਰ ਜਲਦੀ ਨਹੀਂ ਮਿਲ ਰਿਹਾ ਜੀ ਬਹੁਤ ਜ਼ਿਆਦਾ।
ਓਕੇ।
ਹੁਣ ਮੇਰੇ ਰਿਲੇਸ਼ਨ ਦੇ ਵਿੱਚ ਇੱਕ ਕੁੜੀ ਹੈਗੀ ਆ ਬਰਮਿੰਘਮ ਤੋਂ, ਉਸ ਕੁੜੀ ਨੂੰ 6 ਮਹੀਨੇ ਹੋ ਗਏ ਜੀ ਵਿਹਲੀ ਬੈਠੀ ਆ, ਠੀਕ ਆ।
ਓਕੇ।
ਉਹ ਆਪਣੀ ਕਿੱਲਾ ਜ਼ਮੀਨ ਵੇਚ ਕੇ ਆਈ ਸੀ ਇੱਥੇ, 6 ਮਹੀਨੇ ਹੋ ਗਏ ਉਹਨੂੰ ਕੋਈ ਕੰਮ ਨਹੀਂ ਮਿਲਿਆ ਜੀ। ਘਰ ਤੋਂ ਵੀ 2 ਲੱਖ 3 ਲੱਖ ਰੁਪਇਆ ਆ ਕੇ ਆਪਦਾ ਖਰਚਾ ਕਰ ਲਿਆ ਜੀ। ਪਰ ਹੁਣ ਕੀ ਕਰੇ, ਹੁਣ ਉਹਨੂੰ ਜਾਂ ਤਾਂ ਕੋਈ ਕੰਮ ਮਿਲੇਗਾ ਠੀਕ ਆ, ਨਹੀਂ ਤਾਂ ਫਿਰ ਵਾਪਸੀ ਜਾਣਾ ਪਊਗਾ ਜੀ।
ਓਕੇ।
ਅਤੇ ਜਿਨ੍ਹਾਂ ਨੂੰ ਕੰਮ ਮਿਲ ਜਾਂਦਾ ਵਾ, ਉਹ ਆਪਦਾ ਤੁਹਾਨੂੰ ਪਤਾ ਫਿਰ ਆਪੇ ਸਹੀ ਹੋ ਜਾਂਦੇ ਆ।
ਓਕੇ।
ਉਹਨਾਂ ਵਾਸਤੇ ਕੋਈ ਦਿੱਕਤ ਵਾਲੀ ਗੱਲ ਨਹੀਂ।
ਓਕੇ, ਆਉਣਾ।
ਹਾਂਜੀ, ਮੀਨਸ ਕਿ ਜ਼ਰੂਰੀ ਨਹੀਂ ਵੀ ਕੰਮ ਲੇਟ ਹੀ ਮਿਲਣਾ, ਕਈ ਵਾਰੀ 10 ਦਿਨ ਬਾਅਦ ਵੀ ਮਿਲ ਜਾਂਦਾ। ਜੇ ਕੋਈ ਆਪਣੀ ਰੈਫਰੈਂਸ ਹੋਵੇ ਤਾਂ ਜਿੰਨੀ ਜਲਦੀ ਹੋ ਸਕੇ ਉਨੇ ਮਿਲ ਵੀ ਜਾਂਦਾ, ਅਤੇ ਜਿਨ੍ਹਾਂ ਨੂੰ ਨਹੀਂ ਮਿਲਦਾ ਜਾਂ ਕਈ ਵਾਰੀ ਅਗਲਾ ਹੁੰਦਾ ਹੀ ਬੇਹਿੰਮਤਾ ਵਾ ਬੰਦਾ ਜਾਂ ਕੋਈ ਸਟਰਗਲ ਖਾਸ ਨਹੀਂ ਕਰਕੇ ਰਾਜੀ, ਉਹਨਾਂ ਨੂੰ ਲੇਟ ਵੀ ਮਿਲਦਾ।
ਓਕੇ ਓਕੇ।
ਅਤੇ ਵੈਸੇ ਵੀ ਰਿਸੈਸ਼ਨ ਤਾਂ ਹੈ ਹੀ ਹੈ, ਚਲੋ ਜੀ।
ਤੁਹਾਡੇ ਸਰਕਲ ਦੇ ਵਿੱਚ ਤੁਹਾਨੂੰ ਇੱਦਾਂ ਦੇ ਲੋਕ ਮਿਲੇ ਆ ਜਿਹੜੇ ਕਮਰੇ ਦੇ ਵਿੱਚ ਬੈਠੇ ਹੀ ਕਹਿ ਰਹੇ ਆ ਕੰਮ ਨਹੀਂ ਹੈਗਾ, ਨਹੀਂ ਹੈਗਾ, ਉਹ ਖੁਦ ਸਟਰਗਲ ਨਹੀਂ ਕਰ ਰਹੇ?
ਹਾਂਜੀ, ਇਹ ਵੀ ਗੱਲ ਹੈਗੀ ਆ, ਬਟ ਉਹ ਇਹਦੇ ਵੀ ਦੋ ਪਹਿਲੂ ਆ ਜੀ। ਇੱਕ ਤਾਂ ਹੈ ਵੀ ਨਹੀਂ, ਵਾਕਈ ਹੈ ਨਹੀਂ ਗਾ, ਬਟ ਉਹਨਾਂ ਨੇ ਬਹੁਤ ਜਗ੍ਹਾ 'ਤੇ ਸਰਚ ਕਰਕੇ ਵੇਖ ਲਿਆ, ਵੱਖੋ ਵੱਖਰੇ ਰੈਸਟੋਰੈਂਟ, ਟੇਕਅਵੇ ਸ਼ੋਪਸ 'ਤੇ, ਬਹੁਤ ਜ਼ਿਆਦਾ ਸ਼ਹਿਰ ਗਾਲੇ ਤੁਰ ਕੇ ਤੁਹਾਨੂੰ ਵੀ ਪਤਾ ਹੀ ਬਹੁਤ ਔਖਾ ਵਾ। ਉਹਨਾਂ ਨੇ ਬਹੁਤ ਕਰਕੇ ਵੇਖ ਲਿਆ, ਬਟ ਉਹਨਾਂ ਨੂੰ ਨਹੀਂ ਮਿਲ ਰਿਹਾ।
ਹਾਂਜੀ।
ਫਿਰ ਉਹ ਕਰਨ ਵੀ ਕੀ, ਫਿਰ ਹੁਣ ਅੰਦਰ ਹੀ ਬਹਿਣ ਕੇ ਥੱਕ ਹਾਰ ਗਏ ਜੀ।
ਇੱਕ ਨਾਰਮਲ ਜਦੋਂ ਇੰਡੀਆ ਤੋਂ ਜਾਂ ਦੂਸਰੇ ਮੁਲਕ ਤੋਂ ਆਉਂਦਾ, ਕੀ ਚੀਜ਼ਾਂ ਦੀ ਪ੍ਰੈਪਰੇਸ਼ਨ ਕਰਕੇ ਇੱਥੇ ਆਉਣੀ ਚਾਹੀਦੀ ਆ?
ਪ੍ਰੈਪਰੇਸ਼ਨ ਮੇਨ ਤਾਂ ਇਹ ਆ ਜੀ ਵੀ ਉੱਥੇ ਜਿਵੇਂ ਹੁਣ ਆਪਾਂ ਇੰਡੀਆ ਤੋਂ ਸੋਚ ਕੇ ਆਉਂਦੇ ਵੀ ਹਾਂ ਉੱਥੇ ਲਾਈਫ ਬਹੁਤ ਵਧੀਆ, ਜਾਂ ਆਪਾਂ ਕੋਈ ਵੀਡੀਓਸ ਰੀਲਸ ਵੇਖਦੇ ਹਾਂ ਵੀ ਉੱਥੇ ਹਾਂ ਗੱਡੀਆਂ ਵਾ ਜਾਂ ਕੋਈ ਬਹੁਤ ਵਧੀਆ ਮਾਹੌਲ ਆ, ਕੋਈ ਜ਼ਿਆਦਾਤਰ ਸਨੋ ਦਾ ਹੀ ਬਹੁਤ ਜ਼ਿਆਦਾ ਟਰੈਂਡ ਚੱਲ ਰਿਹਾ ਜੀ। ਬਟ ਇਹ ਚੀਜ਼ਾਂ ਵੇਖਣ ਨੂੰ ਵੀ ਵੀਡੀਓਜ਼ 'ਤੇ ਹੀ ਚੰਗੀਆਂ ਲੱਗਦੀਆਂ, ਉੱਥੇ ਇਹ ਪ੍ਰਿਪੇਅਰ ਕਰਕੇ ਆਓ ਵੀ ਉੱਥੇ ਬਹੁਤ ਜ਼ਿਆਦਾ ਹਾਰਡ ਲਾਈਫ ਆ ਜੀ। ਉੱਥੇ ਮੰਨ ਕੇ ਚਲੋ ਆਪਾਂ ਨੂੰ ਸੁਬਾਹ 5-5 ਵਜੇ ਉੱਠਣਾ ਪੈਂਦਾ, 4-4 ਵਜੇ। ਕਈ ਸਟੂਡੈਂਟਸ ਦੇ ਹੁਣ ਰਹਿੰਦੇ ਦੂਰ ਆ ਕੰਮ ਕਰਨ ਜੀ, ਯੂਨੀਵਰਸਿਟੀਆਂ ਦੂਰ ਆ, ਉਹਨਾਂ ਨੂੰ ਸੁਬਾਹ 1-1 2-2 ਵਜੇ ਉੱਠ ਕੇ ਵੀ ਆਪਣਾ ਸਾਰਾ ਖਾਣ ਪੀਣ ਬਣਵਾ ਕੇ ਫਿਰ ਟ੍ਰੇਨਾਂ ਫੜਨੀਆਂ ਪੈਂਦੀਆਂ, ਫਿਰ ਯੂਨੀਵਰਸਿਟੀ ਆਉਣਾ ਪੈਂਦਾ ਅਤੇ ਯੂਨੀਵਰਸਿਟੀ ਸਾਰਾ ਸਾਰਾ ਦਿਨ ਨਿਕਲ ਜਾਂਦਾ ਅਤੇ ਰਾਤਾਂ ਨੂੰ ਕਈ ਵਾਰੀ ਇਕੱਲੀਆਂ ਕੁੜੀਆਂ ਜੋ ਕਿ ਉਹਨਾਂ ਨੂੰ 10-10 12-12 ਵੀ ਵੱਜ ਜਾਂਦੇ ਆ, ਉਹ ਬਹੁਤ ਜ਼ਿਆਦਾ ਰਿਸਕ ਵਿੱਚੋਂ ਲੰਘ ਰਹੀਆਂ ਜੀ।
ਕਈ ਵਾਰ ਸਟੂਡੈਂਟ ਡਿਪਰੈਸ਼ਨ ਦੇ ਵਿੱਚ ਘਰੇ ਚਲੇ ਜਾਂਦੇ ਆ, ਉਹਨਾਂ ਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਡਿਪਰੈਸ਼ਨ ਦੇ ਵਿੱਚ ਇਹ ਦੇਖੋ, ਕਈ ਸਟੂਡੈਂਟ ਹੁਣ ਜ਼ਿਆਦਾਤਰ ਜਿਵੇਂ ਕਿ ਮੈਂ ਖੁਦ ਵੀ ਇਸ ਸਿਚੁਏਸ਼ਨ 'ਚ ਲੰਘਿਆ ਵਾਂ, ਵੀ ਆਪਣੀ ਜ਼ਮੀਨ ਵੇਚ ਕੇ ਆਉਂਦੇ ਆ ਜਾਂ ਗਹਿਣੇ ਕਰਕੇ ਆਉਂਦੇ ਆ ਜੀ, ਜਾਂ ਆਪਣਾ ਕੋਈ ਵੀ ਪ੍ਰੋਪਰਟੀ ਸੇਲ ਕਰਕੇ ਆਉਂਦੇ ਆ। ਉੱਧਰੋਂ ਤੋਂ ਪ੍ਰੋਪਰਟੀ ਸੇਲ ਕਰ ਆਏ, ਜੇ ਤਾਂ ਅੱਗੇ ਜਾ ਕੇ ਕੰਮ ਮਿਲ ਜਾਵੇ ਤਾਂ ਠੀਕ ਹੈ। ਹੁਣ ਕਈ ਵਾਰੀ ਕੰਮ ਨਹੀਂ ਮਿਲਦਾ, ਜਿਵੇਂ ਤੁਹਾਨੂੰ ਅੱਜ ਦੇ ਹਾਲਾਤ ਦੱਸ ਰਹੇ ਹਾਂ, ਉਹ ਕੰਮ ਨਾ ਮਿਲੇ, ਉਹਦੇ ਮਨ 'ਚ ਸਟੂਡੈਂਟ ਦੇ ਇਹ ਆਉਂਦੀ ਵੀ ਪਿੱਛੋਂ ਦਾ ਸਾਰਾ ਕੁਛ ਵੇਚ ਵੀ ਆਇਆ ਵਾਂ, ਉੱਧਰੋਂ ਇੰਨਾ ਪੈਸਾ ਲੱਗ ਗਿਆ, ਨਾ ਉਹ ਪਿੱਛੇ ਮੁੜਨ ਜੋਗਾ, ਨਾ ਇੱਥੇ ਕੰਮ ਮਿਲ ਰਿਹਾ, ਅਤੇ ਉਹ ਫਿਰ ਡਿਪਰੈਸ਼ਨ 'ਚ ਹੀ ਜਾਊਗਾ ਜੀ।
ਓਕੇ। ਮਾਪਿਆਂ ਦੇ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜੇ ਕੋਈ ਅੱਜ ਸਟੂਡੈਂਟ ਆਪਣਾ ਦੇਸ਼ ਨੂੰ ਛੱਡ ਕੇ ਵਿਦੇਸ਼ ਪੜ੍ਹਾਈ ਕਰਨ ਆਉਣ ਜਾ ਰਿਹਾ?
ਮਾਪਿਆਂ ਲਈ ਇਹੀ ਹੈ ਜੀ ਇਸ ਸਿਚੁਏਸ਼ਨ ਵਿੱਚ, ਅੱਜ ਦੇ ਟਾਈਮ 'ਚ ਤਾਂ ਬੱਚੇ ਕਦੇ ਨਹੀਂ ਸੁਣ ਰਹੇ, ਆਪਾਂ ਨੂੰ ਵੀ ਪਤਾ ਜੀ।
Okay
ਹਰੇਕ ਦੇ ਮਨ 'ਚ ਇੱਕ ਕੀੜਾ ਹੀ ਹੈ ਜੀ ਵੀ ਬਾਹਰ ਜਾਣਾ ਹੀ ਜਾਣਾ, ਮੈਨੂੰ ਇੱਕ ਕੀੜਾ ਹੀ ਕਹਿ ਸਕਦੇ ਹਾਂ।
okay
ਬਟ ਜੇ ਤੁਹਾਡਾ ਬੱਚਾ ਸਮਝ ਸਕਦਾ ਤਾਂ ਉਹਨੂੰ ਮੈਂ ਇਹ ਗੱਲ ਜ਼ਰੂਰ ਕਹੂੰਗਾ ਵੀ ਜੇ ਉਹਦਾ ਚਾਅ ਲਾਹੁਣਾ, ਉਹਨੂੰ ਇੱਕ ਵਾਰੀ ਛੋਟੀ ਕੰਟਰੀ ਜ਼ਰੂਰ ਘੱਲੋ।
okay
ਕੋਈ ਲੱਖ 50,000 ਲੱਗ ਜੂ, ਕੋਈ ਦੁੱਖ ਨਹੀਂ, ਮੁੜ ਵੀ ਆਊਗਾ, ਬਟ ਉਹ ਸਮਝ ਜੂਗਾ।
okay
ਫਿਰ ਵੱਡੀ country 'ਤੇ ਇੰਨਾ ਪੈਸਾ ਆਪਾਂ ਇਨਵੈਸਟ ਕਰ ਦਿੰਦੇ ਹਾਂ, ਜੋ ਮੁੜ ਆਵੇ ਫਿਰ ਆਪਣੇ ਪੱਲੇ ਕੁਛ ਨਹੀਂ ਰਹਿੰਦਾ ਜੀ।
okay ਓਕੇ
ਉਹਨੂੰ ਜਿੰਨਾ ਹੋ ਸਕਦਾ ਸਮਝਾਓ, ਜੇ ਉੱਥੇ ਤੁਹਾਡਾ ਵਧੀਆ ਸੈੱਟ ਆ ਬਿਜ਼ਨਸ, ਕੋਈ ਜ਼ਮੀਨ ਜਾਇਦਾਦ ਕੁਛ ਵੀ ਹੈਗਾ, ਉਹਨੂੰ ਉੱਥੇ ਹੀ ਰੱਖੋ, ਬਾਹਰ ਕੋਈ ਬਹੁਤਾ ਵਧੀਆ ਨਹੀਂ ਗਾ ਜੇ ਆਪਾਂ ਸੋਚੀਏ ਜੀ।
ਓਕੇ.
ਜੀ।
ਇੰਡੀਆ ਦੇ ਵਿੱਚੋਂ ਬੱਚੇ ਨੂੰ ਕਿਸ ਤਰ੍ਹਾਂ ਦੀ ਕੋਈ ਸਕਿੱਲ ਲੈ ਕੇ ਆਉਣਾ ਚਾਹੀਦਾ?
ਡਰਾਈਵਿੰਗ ਮਤਲਬ ਕਿ ਆਪਣਾ ਉਹ ਪੂਰਾ ਪ੍ਰਿਪੇਅਰ ਹੋ ਕੇ, ਚਾਹੇ ਉਹ ਕਲਾਸਾਂ ਲਾਵੇ। ਵੈਸੇ ਜੇ ਕਲਾਸਾਂ ਲਗਾਊਗਾ, ਇੰਡੀਆ ਦੇ ਵਿੱਚੋਂ ਹੀ ਕਲਾਸਾਂ ਲਗਾ ਕੇ ਆਵੇ, ਤਾਂ ਉਸ ਨੂੰ ਰੂਲ ਐਂਡ ਰੈਗੂਲੇਸ਼ਨਸ ਦਾ ਪਤਾ ਲੱਗ ਜਾਂਦਾ, ਕਿਉਂਕਿ ਜਿਹੜੀ ਆਪਾਂ ਆਮ ਤੌਰ 'ਤੇ ਕਾਰ ਚਲਾਉਣੀ ਸਿੱਖਦੇ ਹਾਂ ਉਹ ਹੋਰ ਚੀਜ਼ ਹੈ, ਉਹ ਆਪਾਂ ਆਪਣੀ ਮਰਜ਼ੀ ਨਾਲ ਪੰਜਾਬ ਦੀ ਡਰਾਈਵਿੰਗ ਦੇ ਹਿਸਾਬ 'ਤੇ ਸਿੱਖਦੇ ਹਾਂ। ਬਟ ਜੇ ਕਲਾਸਾਂ ਲਗਾਵਾਂਗੇ, ਉਹ ਆਪਾਂ ਨੂੰ ਟੀਚ ਹੀ ਉਸ ਹਿਸਾਬ ਨਾਲ ਕਰਨਗੇ ਵੀ ਆਪਾਂ ਰੂਲਾਂ ਨੂੰ ਫੋਲੋ ਕਰ ਸਕੀਏ। ਸੋ ਇੱਥੇ ਆ ਕੇ ਆਪਣੇ ਵਾਸਤੇ ਈਜ਼ੀ ਹੋਊਗਾ।
ਓਕੇ, ਇਹ ਬਹੁਤ ਸੋਹਣੀ ਗੱਲ ਕਹੀ ਹੈ। ਅਗਰ ਇੰਡੀਆ ਦੇ ਵਿੱਚ ਕਿਸੇ ਨੂੰ ਡਰਾਈਵਿੰਗ ਆਂਦੀ ਵੀ ਹੈਗੀ ਆ ਸਟੂਡੈਂਟ ਨੂੰ ਜਾਂ ਮਤਲਬ ਕੋਈ ਵੀ ਆ ਰਿਹਾ ਹੈਗਾ, ਤਾਂ ਉਹਨੂੰ ਇੱਕ ਵਾਰ ਅਗਰ ਉਹ ਕਲਾਸਿਸ ਲੈ ਲਵੇ ਇੰਡੀਆ ਦੇ ਵਿੱਚ, ਤਾਂ ਰੂਲ ਰੈਗੂਲੇਸ਼ਨ ਜਿਹੜੇ ਕਿ ਡੀਪਲੀ ਆਪਾਂ ਨੂੰ ਇੰਡੀਆ ਦੇ ਵਿੱਚ ਮੋਸਟਲੀ ਨਹੀਂ ਜ਼ਰੂਰਤ ਪੈਂਦੀ ਜਾਂ ਆਪਾਂ ਨਹੀਂ ਯੂਜ਼ ਕਰਦੇ, ਤਾਂ ਇੱਥੇ ਆ ਕੇ ਉਹਦੇ ਲਈ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ। ਮੇਰੇ ਖੁਦ ਐਕਸਪੀਰੀਅੰਸ ਦੇ ਮੁਤਾਬਕ ਜਿਹੜੀ ਡਰਾਈਵਿੰਗ ਸਕਿੱਲ ਲੈਣੀ ਹੈ ਇੱਥੇ, ਉਹ ਬਹੁਤ ਜ਼ਿਆਦਾ ਕੋਸਟਲੀ ਹੈ। ਮੈਂ ਤਕਰੀਬਨ ਕਹਿ ਸਕਦਾ ਵੀ 35 ਤੋਂ ਲੈ ਕੇ 40 ਪਾਉਂਡ ਇੱਕ ਘੰਟੇ ਦੇ ਇੰਸਟਰਕਟਰ ਜਿਹੜਾ ਹੈਗਾ ਉਹ ਚਾਰਜ ਕਰਦਾ ਤੁਹਾਨੂੰ। ਜਿੱਦਾਂ ਆਪਾਂ ਆਪਣੇ ਮੁਲਕ ਤੋਂ ਮੂਵ ਹੁੰਦੇ ਹਾਂ ਕਿਤੇ ਵੀ, ਤਾਂ ਲੈਂਗੁਏਜ ਦਾ ਬੜਾ ਡਿਫਰੈਂਸ ਹੈ, ਤਾਂ ਲੈਂਗੁਏਜ ਦੀ ਕਿੰਨੀ ਕੁ ਇੰਪੋਰਟੈਂਸ ਹੈ ਤੁਹਾਡੇ ਮੁਤਾਬਕ?
ਲੈਂਗੁਏਜ ਦੀ ਤਾਂ ਬਹੁਤ ਜ਼ਿਆਦਾ ਇੰਪੋਰਟੈਂਸ ਆ ਜੀ, ਹੱਦੋਂ ਵੱਧ, ਕਿਉਂਕਿ ਜ਼ਿਆਦਾਤਰ ਤਾਂ ਜਿਹੜੇ ਆਪਣੇ ਵੀ ਅੱਜ ਕੱਲ੍ਹ ਇੱਥੇ ਫੌਜੀ ਬਣੇ ਹੋਏ ਆ ਜਾਂ ਇੰਨੇ ਟਾਈਮ ਤੋਂ ਕੰਮ ਚੱਲਦਾ ਆ ਰਿਹਾ ਵਾ, ਜਾਂ ਕੋਈ ਹੋਰ ਵੀ ਸਟੂਡੈਂਟ ਜਿਨ੍ਹਾਂ ਨੂੰ ਕੰਮ ਨਹੀਂ ਮਿਲ ਰਿਹਾ, ਉਹ ਤਾਂ ਚਲੋ ਬਿਲਡਰਾਂ ਨਾਲ, ਆਪਣੇ ਬਿਲਡਰ ਪੰਜਾਬੀ ਭਰਾ ਹੁੰਦੇ ਆ, ਉਹਨਾਂ ਨਾਲ ਮਿਲ ਜਾਂਦਾ, ਚਲੋ ਉੱਥੇ ਕੰਮ ਚੱਲ ਜਾਂਦਾ। ਬਟ ਜ਼ਿਆਦਾਤਰ ਜੇ ਆਪਾਂ ਕਹੀਏ ਵੀ NI 'ਤੇ ਕੰਮ ਲੀਗਲ ਕਰਨਾ ਹੋਵੇ, ਆਪਾਂ ਨੂੰ ਟੇਕ ਵੇਸ ਵਗੈਰਾ 'ਤੇ ਹੋ ਗਿਆ ਜਾਂ ਸ਼ੋਪਸ ਵਗੈਰਾ, ਗਰੋਸਰੀ ਸਟੋਰਸ ਵਗੈਰਾ 'ਤੇ ਕਰਨਾ ਪੈਂਦਾ, ਉਹਨਾਂ 'ਤੇ ਆਪਾਂ ਨੂੰ ਇੰਗਲਿਸ਼ ਆਉਣੀ ਹੀ ਜ਼ਰੂਰੀ ਹੈ, ਕਿਉਂਕਿ ਕਸਟਮਰਸ ਨੂੰ ਆਪਾਂ ਫੇਰ ਹੀ ਹੈਂਡਲ ਕਰ ਸਕਦੇ ਹਾਂ ਜੇ ਇੰਗਲਿਸ਼ ਆਉਂਦੀ ਹੋਊਗੀ ਤਾਂ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਕਿਉਂਕਿ ਕਈ ਹੁਣ ਉੱਥੇ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਵਾਰੀ ਬਾਹਰ ਨਿਕਲਣਾ ਵਾ, ਆਪਦਾ ਕੋਈ PT ਕਰ ਲਓ ਜਾਂ ਬਿਨਾਂ ਆਇਲਸ ਤੋਂ ਅੱਜ ਕੱਲ੍ਹ ਏਜੰਟਸ ਕਹਿ ਰਹੇ ਹੈ ਨਾ, ਬਿਨਾਂ ਆਇਲਸ ਕਰਕੇ ਕੱਢ ਦਿੰਦੇ ਹਾਂ ਐਂ ਕਰਕੇ, ਬਟ ਉਹ ਚੀਜ਼ਾਂ ਦਾ ਫਾਇਦਾ ਨਹੀਂ ਉਹਨਾਂ ਦਾ, ਆਪਾਂ ਨੂੰ ਇੱਥੇ ਆ ਕੇ ਫਿਰ ਪਤਾ ਲੱਗਦਾ, ਕਿਉਂਕਿ ਜੋ ਉੱਥੇ ਆਪਾਂ ਆਇਲਸ ਕਰਦੇ ਹਾਂ ਨਾ, ਉਹ ਆਪਣੇ ਵਾਸਤੇ ਜ਼ਰੂਰੀ ਆ। ਉਹ ਆਪਾਂ ਨੂੰ ਸਾਰੀਆਂ ਸਕਿੱਲਸ ਆ ਜਾਂਦੀਆਂ ਵਾ ਵੀ ਕਿਵੇਂ ਕੀ ਇਹਨਾਂ ਦੀ ਲੈਂਗੁਏਜ ਆ ਜਾਂਦੀ ਆ। ਦੂਸਰੂ ਬਹੁਤ ਔਖਾ ਜੀ ਜੇ ਆਪਾਂ ਕਹੀਏ ਤਾਂ। ਹੁਣ ਜੇ ਆਪਾਂ ਨੂੰ ਇੰਗਲਿਸ਼ ਨਾ ਆਉਂਦੀ ਹੋਊਗੀ, ਜੇ ਕੰਮ ਮਿਲ ਵੀ ਗਿਆ, ਅਗਲਾ ਥੋੜ੍ਹੇ ਦਿਨ ਵੇਖੂਗਾ, ਅਗਲਾ ਕਹਿੰਦਾ ਨਹੀਂ ਕੰਮ ਮੈਂ ਨਹੀਂ ਦੇ ਸਕਦਾ, ਕਿਉਂਕਿ ਇੰਗਲਿਸ਼ ਨਹੀਂ ਆ ਰਹੀ ਗੀ। ਇਹ ਪ੍ਰੋਬਲਮ ਆ ਜੀ।
ਓਕੇ, ਤਾਂ ਸਟੂਡੈਂਟ ਨੂੰ ਇਹ ਵੀ ਜ਼ਿਆਦਾ ਇੰਪੋਰਟੈਂਟ ਮੈਸੇਜ ਇਹ ਹੈਗਾ, ਅਗਰ ਤੁਹਾਨੂੰ ਕੋਈ ਆਇਲਸ ਤੋਂ ਬਿਨਾਂ ਕੋਈ ਵੱਖਰਾ ਰਾਹ ਮਿਲ ਜਾਂਦਾ ਬਾਹਰ ਆਉਣ ਦੇ ਲਈ, ਵਿਦੇਸ਼ ਜਾਣ ਦੇ ਲਈ, ਬਟ ਫਿਰ ਵੀ ਤੁਹਾਨੂੰ ਇੰਗਲਿਸ਼ ਸਿੱਖਣੀ ਬਹੁਤ ਜ਼ਿਆਦਾ ਜ਼ਰੂਰੀ ਆ। ਯੂਕੇ ਦੇ ਮੈਡੀਕਲ ਸਿਸਟਮ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਡੀਕਲ ਸਿਸਟਮ ਦੇਖੋ ਜੀ, ਜੇ ਤਾਂ ਆਪਾਂ ਨੋਰਮਲ ਬਿਮਾਰ ਹੁੰਦੇ ਹਾਂ ਜਾਂ ਕੋਈ ਵੀ ਆਪਾਂ ਕਹਿ ਦਈਏ ਜ਼ੁਕਾਮ ਖੰਘ, ਆਪਾਂ ਇੰਡੀਆ ਹੁੰਦੇ ਹਾਂ, ਉਦੋਂ ਤਾਂ ਆਪਾਂ ਭੱਜ ਕੇ ਤਾਂ ਉਹਦਾ ਡਾਕਟਰ ਤੋਂ ਥੱਬਾ ਗੋਲੀਆਂ ਦਾ ਲੈ ਆਉਂਦੇ ਹਾਂ ਜਾਂ ਇੰਜੈਕਸ਼ਨ ਲਵਾ ਲੈਂਦੇ ਹਾਂ। ਬਟ ਇੱਥੇ ਇਹ ਚੀਜ਼ ਆ, ਇਹ ਆਪਣੇ ਨਾਲ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਬਿਹੇਵ ਕਰਦੇ ਆ ਵੀ ਜੋ ਕਿ ਛੋਟੀ ਮੋਟੀ ਪ੍ਰੋਬਲਮ ਹੁੰਦੀ, ਜੋ ਕਿ ਆਪਣਾ ਸਰੀਰ ਆਟੋਮੈਟਿਕ ਕਵਰ ਕਰ ਸਕਦਾ ਆਪਣੇ ਆਪ, ਉਸ ਵਾਸਤੇ ਇਹ ਮੈਡੀਸਨ ਨਹੀਂ ਦਿੰਦੇ ਗੇ, ਜੋ ਕਿ ਆਪਣੇ ਵਾਸਤੇ ਸਾਈਡ ਇਫੈਕਟ ਵੀ ਆ।
ਓਕੇ
ਜੇ ਆਪਾਂ ਛੋਟੀ ਮੋਟੀ ਗੱਲ ਤੋਂ ਹੀ ਮੈਡੀਸਨਸ ਲੈ ਰਹੇ ਹਾਂ, ਸੋ ਛੋਟੀ ਮੋਟੀ ਗੱਲ ਨੂੰ ਇਹ ਨਹੀਂ ਗੋਲਦੇ ਗੇ, ਠੀਕ ਆ, ਉਹ ਆਪਣੀ ਬੋਡੀ ਕਵਰ ਕਰ ਸਕਦੀ ਆ।
ਓਕੇ,
ਬਟ ਜੇ ਐਮਰਜੈਂਸੀ ਜਾਂ ਕੋਈ ਵੱਡੀ ਪ੍ਰੋਬਲਮ ਆ ਰਹੀ ਆ, ਜਾਂ ਕੋਈ ਲੇਡੀਜ਼ ਵਗੈਰਾ ਜਾਂ ਕੋਈ ਪ੍ਰੈਗਨੈਂਸੀ ਕੁਝ ਵੀ ਆ, ਉਹ ਇਹਨਾਂ ਦਾ ਸਿਸਟਮ ਬਹੁਤ ਜ਼ਿਆਦਾ ਵਧੀਆ ਜੀ।
ਦਾ ਮੇਰੇ ਐਕਸਪੀਰੀਅੰਸ ਦੇ ਮੁਤਾਬਕ ਯੂਕੇ ਦੇ ਵਿੱਚ ਜਿਹੜੀ ਨੋਰਮਲ ਅਪੁਆਇੰਟਮੈਂਟ ਲੈਣੀ ਆ ਉਹ ਬਹੁਤ ਜ਼ਿਆਦਾ ਔਖੀ ਹੈ, ਬਟ ਐਮਰਜੈਂਸੀ ਅਗਰ ਹੋ ਜਾਂਦੀ ਹੈ ਤਾਂ ਤੁਹਾਨੂੰ ਇਹ ਬੜੀ ਵਧੀਆ ਕੇਅਰ ਕਰਦੇ।
ਹਾਂਜੀ ਹਾਂਜੀ। ਹਾਂਜੀ, ਜਿਵੇਂ ਕਿ ਕੋਈ ਹਾਰਟ ਪ੍ਰੋਬਲਮ ਵਗੈਰਾ ਕੋਈ ਵੀ ਐਸੀ।
ਓਕੇ, ਓਕੇ, ਯੂਕੇ ਦੇ ਵਿੱਚ ਤੁਹਾਨੂੰ ਸਭ ਨਾਲੋਂ ਵਧੀਆ ਲੱਗੀ?
ਯੂਕੇ ਵਿੱਚ ਸਭ ਤੋਂ ਵਧੀਆ ਰੂਲਸ ਐਂਡ ਰੈਗੂਲੇਸ਼ਨਸ ਆ ਜੀ, ਨਾ ਕਿ ਇਹ ਕਰਪਟ ਹੈਗਾ। ਜਿਵੇਂ ਕਿ ਅੱਜ ਕੱਲ੍ਹ ਕੈਨੇਡਾ ਵਿੱਚ ਆਪਾਂ ਵੇਖ ਰਹੇ ਹਾਂ, ਕੋਈ ਡਰਾਈਵਿੰਗ ਲਾਇਸੈਂਸ ਵੀ ਕਰਪਟ ਸਿਸਟਮ ਚੱਲ ਪਿਆ ਜੀ।
ਓਕੇ।
ਠੀਕ ਆ, ਪੈਸੇ ਦੇ ਕੇ ਕੁਝ ਵੀ ਹੋ ਰਿਹਾ, ਜਾਂ ਅੱਜ ਕੱਲ੍ਹ ਹੁੱਲੜਬਾਜ਼ ਕੰਮ ਬਹੁਤ ਖਰਾਬ ਕਰ ਰਹੇ ਆ। ਇੱਥੇ ਕੋਈ ਵੀ ਮੰਡੀਰ ਮੱਤ ਵਾਲਾ ਕੰਮ ਹੈ ਨਹੀਂ ਗਾ ਜੀ। ਉਹ ਦੂਸਰੀਆਂ ਕੰਟਰੀਆਂ ਨਾਲੋਂ ਇੱਥੇ ਇਹ ਬਹੁਤ ਜ਼ਿਆਦਾ ਵੱਡਾ ਡਿਫਰੈਂਸ ਆ ਜੀ।
ਓਕੇ।
ਇੱਥੇ ਆਪਣੇ ਪੰਜਾਬੀ ਆ ਜਾਂ ਕੋਈ ਵੀ ਆ, ਇੱਥੇ ਸਾਰੇ ਰੂਲਸ ਐਂਡ ਰੈਗੂਲੇਸ਼ਨ ਵਾਲੇ ਐਂਡ ਸਿਆਣੇ ਲੋਕ ਆ ਇੱਥੇ ਜੀ। ਕਿਉਂਕਿ ਜਿਹੜੇ ਦੂਸਰੀਆਂ ਕੰਟਰੀਆਂ ਉੱਥੇ ਮੈਂ ਵੇਖ ਰਿਹਾ ਵੀ ਬਹੁਤ ਜ਼ਿਆਦਾ ਆਪਣੇ ਜਿਹੜੀ ਮੰਡੀਰ ਕਹਿ ਲਓ, ਬਹੁਤ ਜ਼ਿਆਦਾ ਕੰਮ ਖਰਾਬ ਹੋਏ ਜਾਂ ਹੁੱਲੜਬਾਜ਼, ਇੱਥੇ ਉਹ ਕੰਮ ਹੈ ਹੀ ਨਹੀਂ ਜੀ।
ਸਭ ਨਾਲੋਂ ਯੂਕੇ ਦੀ ਜਿਹੜੀ ਤੁਹਾਨੂੰ ਬੈਡ ਥਿੰਗ ਲੱਗੀ ਹੋਵੇ ਤੁਹਾਡੀ ਲਾਈਫ ਦੇ ਵਿੱਚ, ਕੋਈ ਤੁਹਾਨੂੰ ਲੱਗਿਆ ਵੀ ਇਹ ਸਿਸਟਮ ਆਪਣੇ ਇੰਡੀਆ ਜਾਂ ਪੰਜਾਬ ਦੇ ਨਾਲੋਂ ਨਹੀਂ ਵਧੀਆ ਹੈਗਾ?
ਬੈਡ ਥਿੰਗ ਮੋਸਟਲੀ ਇੱਥੇ ਤਾਂ ਅੱਜ ਕੱਲ੍ਹ ਜਿਵੇਂ ਜ਼ਿਆਦਾਤਰ ਆਪਾਂ ਕਹਿੰਦੇ ਫਿਊਚਰ ਨੂੰ ਲੈ ਕੇ ਆ ਜੀ। ਮਤਲਬ ਕਿ ਜੇ ਕੋਈ ਆਪਾਂ ਕਹੀਏ ਵੀ ਇਕੱਲਾ ਸਟੂਡੈਂਟ ਆ ਐਂਡ ਇੱਥੇ ਬਹੁਤਾ ਟਾਈਮ ਨਹੀਂ ਰਹਿਣਾ ਚਾਹੁੰਦਾ, ਜਾਂ ਕੋਈ ਵੀ ਆਉਂਦਾ ਵਾ, ਉਹ ਥੋੜ੍ਹੇ ਟਾਈਮ ਦੇ ਵਿੱਚ ਇੱਥੇ ਆਪਣਾ ਫਿਊਚਰ ਨਹੀਂ ਸੈੱਟ ਕਰਦਾ। ਹਾਂ, ਇਨਕਮ ਜ਼ਰੂਰ ਹੈਗੀ ਆ।
ਯੂਕੇ ਦੇ ਵਿੱਚ ਕੋਈ ਵੀ ਪੁਰਾਣੇ ਪੰਜਾਬੀ ਆਏ ਆ, ਉਹਨਾਂ ਦੇ ਨਾਲ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਪੁਰਾਣੇ ਪੰਜਾਬੀ ਵੀ ਦੋ ਤਰ੍ਹਾਂ ਦੇ ਜੀ, ਕਈ ਤਾਂ ਬਹੁਤ ਜ਼ਿਆਦਾ ਹੈਲਪ ਕਰਦੇ ਕੋਈ ਤਰਸ ਦੇ ਆਧਾਰ 'ਤੇ ਵੀ ਹਾਂ ਯਾਰ ਇਹ ਸਟੂਡੈਂਟ ਆ ਹੈ ਨਾ, ਇਹ ਮਤਲਬ ਕਿ ਬਹੁਤ ਜ਼ਿਆਦਾ ਔਖਾ ਹੋ ਰਿਹਾ, ਹੈਲਪ ਵੀ ਕਰਦੇ ਆ। ਬਟ ਕਈ ਨਜਾਇਜ਼ ਫਾਇਦਾ ਵੀ ਚੱਕ ਰਹੇ ਆ। ਆਪਣੇ ਪੰਜਾਬੀ ਹੀ ਪੰਜਾਬੀ ਦੀ ਕਈ ਜੜ੍ਹਾਂ ਵੱਢ ਰਹੇ ਆ, ਹਰੇਕ ਨਹੀਂ ਬਟ ਕਈ ਵੱਢ ਰਹੇ ਆ।
ਓਕੇ। ਓਕੇ।
ਜਿਵੇਂ ਕਿ ਹੁਣ ਪਹਿਲਾਂ ਤਾਂ ਸਟੂਡੈਂਟ ਪਹਿਲਾਂ ਇੰਨਾ ਡਿਪਰੈਸਡ ਆ, ਉੱਪਰੋਂ ਉਹਨੂੰ ਕੰਮ ਨਹੀਂ ਮਿਲ ਰਿਹਾ। ਜੇ ਉਹ ਕੈਸ਼ 'ਤੇ ਵੀ ਆਪਦਾ ਬਿਲਡਰਸ ਨਾਲ ਜਾਂ ਹੋਰ ਕਿਤੇ ਕੰਮ ਕਰਦਾ ਵਾ, ਉਹਨਾਂ ਦੇ ਪੈਸੇ ਹੀ ਨੱਪ ਰਹੇ ਆ ਜੀ, ਦੇ ਹੀ ਨਹੀਂ ਰਹੇ ਉਹਨਾਂ ਨੂੰ ਉਹਨਾਂ ਦੀ ਮਿਹਨਤ ਦੀ ਕਮਾਈ।
ਓਕੇ। ਓਕੇ। ਤਾਂ ਓਕੇ, ਤੁਹਾਡੇ ਨਾਲ ਕੋਈ ਹੋਈ ਹੋਵੇ ਇਦਾਂ ਦੀ ਗੱਲਬਾਤ?
ਇਹ ਪ੍ਰੋਬਲਮ ਬਹੁਤ ਜ਼ਿਆਦਾ ਫੇਸ ਕਰ ਰਹੇ ਜੀ। ਹਾਂਜੀ ਸਰ, ਮੇਰੇ ਨਾਲ ਇੱਕ ਦੋ ਵਾਰੀ ਹੋਈ, ਕਿਉਂਕਿ ਮੈਂ ਸਾਰਾ ਦਿਨ ਲਾ ਕੇ ਆਪਣੇ ਟੈਂਪਲੇਟਸ ਇੱਥੇ ਵੰਡੇ। ਉਹ ਬੰਦਾ ਇੱਥੇ ਪਾਕਿਸਤਾਨ ਤੋਂ ਸੀ।
ਓਕੇ।
ਮਤਲਬ ਕਿ ਮੈਂ ਆਪਦਾ ਸਾਰਾ ਦਿਨ ਇੱਥੇ ਮਿਹਨਤ ਕੀਤੀ ਅਤੇ ਉਸ ਬੰਦੇ ਨੇ ਸਿਰਫ ਮੇਰੇ 20 ਪਾਊਂਡ ਵੀ ਨਹੀਂ ਦਿੱਤੇ।
ਓਕੇ, ਤਾਂ ਪਾਕਿਸਤਾਨ ਵਾਲਿਓ, ਤੁਸੀਂ ਮੈਸੇਜ ਦਿਓ, ਜਿਹੜੇ ਤੁਹਾਡੇ ਵਲਾਇਤਾਂ ਦੇ ਵਿੱਚ ਪੁਰਾਣੇ ਲੋਕ ਆਏ ਹੋਏ ਆ, ਉਹ ਇੰਡੀਆ ਤੋਂ ਆਉਣ ਚਾਹੇ ਪਾਕਿਸਤਾਨ ਤੋਂ ਹੈਗੇ ਆਪਣੇ ਪੰਜਾਬੀ। ਟਰਾਂਸਪੋਰਟ ਦੇ ਸਿਸਟਮ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਨੇ?
ਟਰਾਂਸਪੋਰਟ ਸਿਸਟਮ ਇੱਥੋਂ ਦਾ ਬਹੁਤ ਵਧੀਆ ਜੀ।
ਓਕੇ।
ਦੂਸਰੀਆਂ ਕੰਟਰੀਆਂ ਦਾ ਮੈਨੂੰ ਕੋਈ ਜ਼ਿਆਦਾ ਨੌਲੇਜ ਨਹੀਂ, ਬਟ ਇੱਥੋਂ ਦਾ ਵਧੀਆ, ਮੇਰੇ ਹਿਸਾਬ ਨਾਲ ਦੂਸਰਿਆਂ ਨਾਲੋਂ ਵਧੀਆ ਹੀ ਹੋਊਗਾ, ਕਿਉਂਕਿ ਇੱਥੋਂ ਦਾ ਬੱਸ ਸਿਸਟਮ ਜਾਂ ਟ੍ਰੇਨ ਸਿਸਟਮ, ਜਿਸ ਟਾਈਮ ਮਰਜ਼ੀ ਚਲੇ ਜਾਓ, ਕੋਈ ਪ੍ਰੋਬਲਮ ਹੈ ਹੀ ਨਹੀਂ ਇੱਥੇ ਜਮਾਂ।
ਅੱਜ ਦੇ ਜ਼ਿਆਦਾਤਰ ਸਵਾਲ ਆਪਣੇ ਸਟੂਡੈਂਟ ਤੇ ਹੋਣਗੇ। ਅਗਰ ਕੋਈ ਸਟੂਡੈਂਟ ਅੱਜ ਆਉਂਦਾ, ਕੋਈ ਉਹਨੂੰ ਸਪੈਸ਼ਲ ਕੋਈ ਡਾਕੂਮੈਂਟਾਂ ਦੀ ਜ਼ਰੂਰਤ ਪੈਂਦੀ?
ਮੇਨ ਇੱਥੇ ਆਪਣਾ ਜਿਨ੍ਹਾਂ ਦਾ ਵੀ ਇੰਡੀਆ 'ਚੋਂ ਡਰਾਈਵਿੰਗ ਲਾਇਸੈਂਸ, ਮੋਸਟਲੀ ਜਿਨ੍ਹਾਂ ਦਾ ਨਹੀਂ ਵੀ, ਉਹ ਵੀ ਬਣਵਾ ਕੇ ਹੀ ਆਉਣ। ਇੰਡੀਆ ਦਾ ਡਰਾਈਵਿੰਗ ਲਾਇਸੈਂਸ ਇੱਥੇ ਲੈ ਕੇ ਆਉਣ ਐਂਡ ਪੁਲਿਸ ਕਲੀਅਰੈਂਸ ਸਰਟੀਫਿਕੇਟ, ਜਿਹਨੂੰ ਕਿ ਆਪਾਂ PCC ਕਹਿੰਦੇ ਹਾਂ, ਉਹ ਵੀ ਲੈ ਕੇ ਆਉਣ। ਐਂਡ ਬਾਕੀ ਜੇ ਆਪਾਂ ਕਹੀਏ ਇੰਡੀਆ ਦੇ Aadhaar card, PAN card, voter card, ਉਹ ਉਹਨਾਂ ਚੀਜ਼ਾਂ ਦੀ ਇੱਥੇ ਕੋਈ ਨੀਡ ਨਹੀਂ ਗੀ। ਹੋਰ ਵੀ ਕੋਈ ਡਾਕੂਮੈਂਟ ਖਾਸ ਨਹੀਂ ਚੱਲਦਾ ਇਹ ਆਪਣੇ ਮੇਨ ਬਸ study document and driving licence ਵਗੈਰਾ ਐਂਡ ਆਪਣੀ CV ਜ਼ਰੂਰ ਲੈ ਕੇ ਆਉਣ। ਜੋ ਵੀ ਆਪਣੇ ਕੋਲ ਜੋਬ ਐਕਸਪੀਰੀਅੰਸ ਆ ਜਾਂ ਹੋਰ ਵੀ ਕੋਈ ਵੀ ਆਪਾਂ ਕੰਮ ਕੀਤਾ, ਉਹਨਾਂ ਦੇ ਸਰਟੀਫਿਕੇਟਸ ਆਪਣੇ ਕੋਲ ਜ਼ਰੂਰ ਹੋਣ, ਕਿਉਂਕਿ ਇੱਥੇ ਕੋਈ ਵੀ ਆਪਾਂ ਔਨਲਾਈਨ ਕੰਮ ਅਪਲਾਈ ਕਰਦੇ ਹਾਂ, ਉਸ ਵਾਸਤੇ ਆਪਾਂ ਨੂੰ CV upload ਜ਼ਰੂਰ ਕਰਨੀ ਪੈਂਦੀ ਹੈ ਜੀ।
ਓਕੇ, ਇੱਕ ਸਟੂਡੈਂਟ ਦੀ ਤੁਸੀਂ ਲਿਵਿੰਗ ਕੋਸਟ ਅਤੇ ਇਨਕਮ ਨੂੰ ਕਿੱਦਾਂ ਵੇਖਦੇ ਹੋ?
ਅੱਜ ਕੱਲ੍ਹ ਦੇਖੋ ਜੀ, ਜੇ ਤਾਂ ਕੰਮ ਆਪਾਂ ਨੂੰ ਮਿਲ ਜਾਂਦਾ ਫਿਰ ਤਾਂ ਕੋਈ ਐਡਾ ਇਸ਼ੂ ਹੈ ਹੀ ਨਹੀਂ, ਫਿਰ ਤਾਂ ਕੋਈ ਆਪਾਂ ਨੂੰ ਖਾਸ ਲੱਗਦੀ ਉਹੀ ਨਹੀਂ। ਜੇ ਕੰਮ ਜਮਾਂ ਹੀ ਨਾ ਮਿਲੇ 2-2 ਮਹੀਨੇ, 4-4 ਮਹੀਨੇ, ਫਿਰ ਤਾਂ ਜੇ ਆਪਣਾ 200 ਪਾਊਂਡ ਵੀ ਰੈਂਟ ਆ ਨਾ, ਤਾਂ ਇੰਡੀਆ ਦੇ ਹਿਸਾਬ 'ਤੇ ਆਪਾਂ ਨੂੰ 20,000 ਰੈਂਟ ਬਹੁਤ ਜ਼ਿਆਦਾ ਔਖਾ ਜੀ। ਆਪਾਂ ਮਿਡਲ ਕਲਾਸ ਬੰਦਾ ਤਾਂ ਘਰੋਂ ਅਫੋਰਡ ਕਰ ਹੀ ਨਹੀਂ ਨਾ ਸਕਦਾ, ਬਹੁਤ ਜ਼ਿਆਦਾ ਔਖਾ।
ਓਕੇ।
ਜੇ ਕੰਮ ਆਪਾਂ ਨੂੰ ਮਿਲਦਾ ਰਹੇ ਤਾਂ ਮੰਨ ਕੇ ਚਲੋ ਵੀ ਇਨਕਮ ਆਪਾਂ ਨੂੰ ਆਈ ਜਾਂਦੀ ਆ, ਫਿਰ ਤਾਂ ਕੋਈ ਖਾਸ ਨਹੀਂ ਜੀ।
ਇੱਕ ਸਟੂਡੈਂਟ ਦਾ ਬਹੁਤ ਇੱਕ ਟਰਨਿੰਗ ਪੁਆਇੰਟ ਹੁੰਦਾ ਹੈ, ਇੰਡੀਆ ਤੋਂ ਜਾਂ ਕਿਸੇ ਹੋਰ ਮੁਲਕ ਤੋਂ ਆਉਂਦੇ ਆ ਤਾਂ ਉਹ ਇੱਥੇ ਸਟੱਡੀ ਲਈ ਆਉਂਦੇ ਆ, ਉਹ ਵਿੱਚ ਸਟੱਡੀ ਵਿਚਕਾਰ ਛੱਡ ਦਿੰਦੇ, ਕਈ ਸਟੂਡੈਂਟ ਉਹਨੂੰ ਕੰਪਲੀਟ ਕਰਦੇ ਆ। ਉਹ ਤੁਹਾਡੇ ਐਕਸਪੀਰੀਅੰਸ ਦੇ ਮੁਤਾਬਕ ਕੀ ਬੈਟਰ ਹੈ?
ਦੇਖੋ ਜੀ, ਜੋ ਤਾਂ ਆਉਂਦੇ ਆ ਸਪਾਊਸ ਕੇਸਿਸ 'ਤੇ, ਜਿਵੇਂ ਕਿ ਗਰਲਸ ਆ, ਉਹ ਤਾਂ ਆਪਣੀ ਸਟੱਡੀ ਨਾਲ ਨਾਲ ਕਰਦੀਆਂ, ਬਟ ਜੋ ਉਹਨਾਂ ਦੇ ਹਸਬੈਂਡਸ ਹੁੰਦੇ ਆ ਉਹ ਸਭ ਕੁਛ ਮੈਨੇਜ ਕਰ ਰਹੇ ਹੁੰਦੇ ਆ, ਇਨਕਮ ਉਹਨਾਂ ਨੂੰ ਆ ਰਹੀ ਆ, ਉਹ ਉਹਦੀਆਂ ਫੀਸਾਂ ਮੈਨੇਜ ਕਰ ਲੈਂਦੇ ਆ ਐਂਡ ਆਪਣਾ ਫਿਊਚਰ ਸੈੱਟ ਕਰ ਲੈਂਦੇ, ਉਹਨਾਂ ਵਾਸਤੇ ਕੋਈ ਇਸ਼ੂ ਨਹੀਂ। ਬਟ ਜੋ ਸਟੂਡੈਂਟਸ ਆਉਂਦੇ ਆ, ਜੇ ਤਾਂ ਕੰਮ ਮਿਲ ਰਿਹਾ ਉਹਨਾਂ ਨੂੰ ਫਿਰ ਕੋਈ ਇਸ਼ੂ ਨਹੀਂ, ਉਹ ਵੀ ਫੀਸਿਸ ਤਾਰਦੇ ਆ। ਬਟ ਜੇ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, 6-6 ਮੰਥ ਹੋ ਗਏ ਹੈ ਨਾ, ਅਤੇ ਉਹ ਐਂਡ ਪਿੱਛੋਂ ਵੀ ਨਹੀਂ ਮੰਗਵਾ ਸਕਦੇ ਗੇ, ਤਾਂ ਫਿਰ ਉਹ ਕੀ ਕਰਨਗੇ?
ਓਕੇ। ਓਕੇ।
ਉਹ ਤਿੰਨ ਤਿੰਨ, ਮਤਲਬ ਕਿ ਜਿਨ੍ਹਾਂ ਦੇ ਸਾਲ ਦੀ ਸਟੱਡੀ ਹੈ ਜੀ, ਉਹ ਤਾਂ ਫਿਰ ਵੀ ਔਖੀ ਸੌਖੀ ਕਰ ਲੈਂਦੇ ਕੰਪਲੀਟ, ਕੋਈ ਏਡਾ ਇਸ਼ੂ ਨਹੀਂ ਗਾ। ਪਰ ਜਿਨ੍ਹਾਂ ਦੀ 3 ਸਾਲ ਦੀ ਆ, ਹੁਣ ਇੰਨੇ ਤਾਂ ਉੱਥੇ ਇਹਨਾਂ ਨੂੰ ਕਮਾਈ ਨਹੀਂ ਕਰ ਰਹੇ ਗੇ। ਜੇ ਆਪਾਂ 40-50 ਲੱਖ ਰੁਪਇਆ 3 ਸਾਲਾਂ ਦੇ ਵਿੱਚ ਫੀਸਾਂ ਨਹੀਂ ਪੇ ਕਰ ਰਹੇ ਗੇ, ਨਹੀਂ ਕਰ ਸਕਦੇ ਇੰਨੀਆਂ ਉਹ, ਇਸ ਕਰਕੇ ਉਹ ਇਹ ਇਲੀਗਲ ਸਟੈਪ ਚੱਕਦੇ ਆ।
ਓਕੇ। ਮਾਪਿਆਂ ਦੇ ਲਈ ਕੀ ਮੈਸੇਜ ਹੈ? ਮਾਪੇ ਆਪਣੇ ਬੱਚੇ ਨੂੰ ਕਿਵੇਂ ਟਰੈਕ ਕਰ ਸਕਦੇ ਆ?
ਮਾਪਿਆਂ ਵਾਸਤੇ ਦੇਖੋ ਜੀ, ਹੁਣ ਮੈਂ ਐਗਜ਼ਾਮਪਲ ਆਪਣੇ ਫਰੈਂਡ ਦੀ ਦੇ ਰਿਹਾ, ਜੋ ਕਿ ਮੇਰਾ ਰੂਮਮੇਟ ਵੀ ਆ। ਹੁਣ ਉਹ ਮੇਰੇ ਨਾਲ ਹੀ ਆਇਆ ਵਾ, ਉਹਨੂੰ ਓਨਲੀ 1 ਤੋਂ 2 ਮੰਥ ਹੋਏ ਆ, ਠੀਕ ਆ। ਅਤੇ ਉਸਦੇ ਮਾਂ ਪਿਓ ਉਸਨੂੰ ਮਗਰੋਂ ਫੋਨ ਲਾ ਲਾ ਕਹਿ ਰਹੇ ਆ ਵੀ ਹਾਂ, ਤੂੰ ਇਹੋ ਜਿਹਾ ਕਿੱਥੇ ਜਾ ਕੇ ਬੈਠ ਗਿਆ ਜੋ ਕਿ ਤੈਨੂੰ ਇੰਨੇ ਚਿਰ ਦਾ ਕੰਮ ਹੀ ਨਹੀਂ ਮਿਲ ਰਿਹਾ, ਤੇਰੇ ਨਾਲ ਦਿਆਂ ਨੂੰ ਕੰਮ ਮਿਲਿਆ ਹੋਇਆ ਵਾ। ਦੇਖੋ, ਉਸ ਵਿੱਚ ਬੱਚੇ ਦਾ ਨਹੀਂ ਨਾ ਕਸੂਰ ਜੀ, ਜੋ ਕਿ ਰਿਸੈਸ਼ਨ ਆ।
ਓਕੇ।
ਜੇ ਆਪਾਂ ਹੁਣ ਇੱਕ ਵੇਖੀਏ ਵੀ ਜੇ ਵਿੱਚੋਂ 10 ਬੰਦਿਆਂ ਨੂੰ ਕੰਮ ਮਿਲ ਗਿਆ ਅਤੇ ਵਿੱਚੋਂ 90 ਵਿਹਲੇ ਵੀ ਬੈਠੇ ਆ, ਠੀਕ ਆ।
ਓਕੇ।
ਇਹ ਚੀਜ਼ ਆਪਾਂ ਨੂੰ ਸੋਚਣੀ ਚਾਹੀਦੀ ਆ। ਇੱਕ ਤਾਂ ਬੱਚਾ ਪਹਿਲਾਂ ਹੀ ਡਿਪਰੈਸ਼ਨ ਵਿੱਚ ਆ ਜੀ, ਠੀਕ ਆ, ਨਵਾਂ ਆਇਆ, ਉਹਨੇ ਆਪਣਾ ਸਭ ਘਰ ਬਾਰ ਛੱਡਿਆ, ਉੱਪਰੋਂ ਤੁਸੀਂ ਪਿੱਛੋਂ ਡਿਪਰੈਸ਼ਨ ਦੇ ਰਹੇ ਹੋ, ਆਪਣੇ 'ਤੇ ਕਰਜ਼ਾ ਜਾਂ ਕੁਛ ਵੀ, ਚਲੋ ਹੈ ਨਾ, ਸਿਚੁਏਸ਼ਨ ਹੁੰਦੀ ਘਰਾਂ ਦੀ।
ਓਕੇ।
ਬਟ ਜਿਨ੍ਹਾਂ ਦਾ ਸਰਦਾ ਜਾਂ ਕੁਛ ਵੀ, ਉਹਨਾਂ ਨੂੰ ਐਂ ਪਿੱਛੋਂ ਬੱਚੇ ਨੂੰ ਨਹੀਂ ਡਿਪਰੈਸਡ ਕਰਨਾ ਚਾਹੀਦਾ ਹੋਰ ਜੀ, ਕਿਉਂਕਿ ਬੱਚਾ ਫਿਰ ਗਲਤ ਸਟੈਪ ਵੀ ਚੱਕ ਸਕਦਾ ਵਾ।
ਓਕੇ। ਓਕੇ। ਤੁਸੀਂ ਬੀ ਸ਼ੋਰ ਹੋ ਵੀ ਤੁਹਾਡਾ ਜਿਹੜਾ ਫਰੈਂਡ ਆ ਉਹ ਕੰਮ ਲੱਭਣ ਦੇ ਲਈ ਪੂਰੀ ਕੋਸ਼ਿਸ਼ ਕਰ ਰਿਹਾ?
ਪੂਰੀ ਕੋਸ਼ਿਸ਼ ਕਰ ਰਿਹਾ ਜੀ, ਬਹੁਤ ਜ਼ਿਆਦਾ, ਹਰੇਕ ਨੂੰ ਕਹਿ ਰਿਹਾ, ਕੋਈ ਕਿਸੇ ਨੂੰ ਕੋਈ ਉਹਨੇ ਟੇਕ ਅਵੇ ਸ਼ੋਪ ਵਗੈਰਾ ਕੋਈ ਨਹੀਂ ਪੁੱਛਣ ਵਾਲਾ ਛੱਡਿਆ ਜੀ, ਸਾਡੇ ਨਾਲ ਹੀ ਰਹਿੰਦਾ ਵਾ।
ਓਕੇ। ਚਲੋ ਦੋਸਤੋ, ਆਪਾਂ ਇਹ ਕਿਸੇ ਦਾ ਪਰਸਨਲ ਆਪਾਂ ਨਾਮ ਨੰਬਰ ਨਹੀਂ ਸ਼ੇਅਰ ਕਰਾਂਗੇ, ਪਰ ਇੱਕ ਕਾਮਨ ਮੈਸੇਜ ਆ ਮਾਪਿਆਂ ਲਈ। ਜਿੰਨਾ ਮਾਪਿਆਂ ਦੇ ਬੱਚੇ ਬਾਹਰ ਹੈ, ਉਹਨਾਂ ਮਾਪਿਆਂ ਦੀ ਉਨੀ ਕੁ ਰਿਸਪੋਂਸੀਬਿਲਟੀ ਜ਼ਰੂਰ ਬਣਦੀ ਹੈ ਵੀ ਉਹ ਆਪਣੇ ਬੱਚੇ ਨੂੰ ਫੋਨ ਕਰਕੇ ਮਾੜੇ ਟਾਈਮ ਦੇ ਵਿੱਚ ਹੌਸਲਾ ਦੇਣ, ਨਾ ਕਿ ਉਹਨਾਂ ਨੂੰ ਡਿਪਰੈਸ਼ਨ ਦੇਣ।
ਫੈਮਿਲੀ ਸਪੋਰਟ ਬਹੁਤ ਜ਼ਰੂਰੀ ਹੈ ਜੀ।
ਫੈਮਿਲੀ ਸਪੋਰਟ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਤੁਸੀਂ ਵੇਖਿਆ ਹੋਊਗਾ ਜਿਹੜੇ ਸਪਾਊਸ ਵੀਜ਼ੇ 'ਤੇ ਆਉਂਦੇ ਆ, ਉਹਨਾਂ ਦੇ ਨਾਲ ਫੈਮਿਲੀ ਸਪੋਰਟ ਹੋ ਜਾਂਦੀ ਹੈ, ਇਮੋਸ਼ਨਲੀ ਉਹ ਹੁੰਦੇ ਆ, ਜਿੱਦਾਂ ਘਰੇ ਆਉਂਦੇ ਆਪਣੀ ਫੈਮਿਲੀ ਨੂੰ ਵੀ ਬੱਚਿਆਂ ਨੂੰ ਮਿਲਦੇ ਆ ਨਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਇੱਕ ਸਟੂਡੈਂਟ ਹੁੰਦਾ ਉਹ ਸਿਰਫ ਇਕੱਲਾ ਹੁੰਦਾ, ਉਹ ਇੱਕ ਫਰੈਂਡ ਸਰਕਲ 'ਤੇ ਹੁੰਦਾ ਇੱਥੇ, ਫਰੈਂਡ ਸਰਕਲ ਉਹਦਾ ਵਧੀਆ ਵੀ ਹੋ ਸਕਦਾ, ਉਹਦੇ ਮਤਲਬ ਹੈਲਪਫੁਲ ਵੀ ਹੋ ਸਕਦੇ ਆ ਅਤੇ ਨਹੀਂ ਵੀ ਵਧੀਆ ਹੋ ਸਕਦਾ।
ਕਿੰਨਾ ਬੱਚਿਆਂ ਨੂੰ ਬਾਹਰ ਆਉਣਾ ਚਾਹੀਦਾ, ਕਿੰਨਾਂ ਨੂੰ ਨਹੀਂ ਆਉਣਾ ਚਾਹੀਦਾ, ਅਤੇ ਕੁਝ ਲੋਕ ਇੱਥੇ ਰੀ ਮਾਈਗ੍ਰੇਸ਼ਨ ਕਰ ਰਹੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਦੇਖੋ ਜੀ, ਜਿਹੜੇ ਤਾਂ ਹੈਗੇ ਮਿਡਲ ਕਲਾਸ ਫੈਮਲੀਜ਼ ਤੋਂ, ਠੀਕ ਆ, ਜਿਵੇਂ ਕਿ ਮੈਂ ਸੀਗਾ ਜੀ, ਮੈਂ ਉੱਥੇ ਸਿਰਫ ਮੈਂ ਉਦੋਂ ਆਪਣਾ 3000 ਤੋਂ ਸਟਾਰਟ ਕੀਤਾ ਸੀਗਾ ਜੀ ਇੰਡੀਆ ਦਾ।
ਓਕੇ
3000 ਰੁਪਏ ਤੋਂ ਸਟਾਰਟ ਕਰਕੇ ਮੈਂ ਹੱਦ 10,000 ਤੱਕ ਗਿਆ ਸੀਗਾ, ਕਿਉਂਕਿ ਜੋਬਸ ਤੁਹਾਨੂੰ ਪਤਾ ਉੱਥੇ ਵੀ ਬਹੁਤ ਜ਼ਿਆਦਾ ਕੰਪੀਟੀਸ਼ਨ, ਉੱਥੇ ਵੀ ਨਹੀਂ ਮਿਲ ਰਹੀਆਂ।
ਓਕੇ
ਸੋ ਮੇਰੇ ਵਰਗੇ ਨੂੰ ਜਿਵੇਂ ਕਿ ਜਾਂ ਹੋਰ ਕਹਿ ਲਓ ਜੋ ਕਿ ਮਿਡਲ ਕਲਾਸ ਫੈਮਲੀਜ਼ ਤੋਂ, ਉਹਨਾਂ ਨੂੰ ਤਾਂ ਜ਼ਰੂਰ ਆਉਣਾ ਚਾਹੀਦਾ, ਕਿਉਂਕਿ ਉਹਨਾਂ ਦਾ ਉੱਥੇ ਵੀ ਕੋਈ ਫਿਊਚਰ ਨਹੀਂ ਗਾ। ਜੋ ਆਪਾਂ ਉੱਥੇ 10,000 ਕਮਾਉਂਦੇ ਹਾਂ ਤਾਂ ਇੱਥੇ ਕੋਈ ਲੱਖ ਕਮਾਵਾਂਗੇ, ਆਪਣੇ ਇੱਥੇ ਫਿਊਚਰ ਹੈਗਾ ਫਿਰ ਵੀ, ਠੀਕ ਆ, ਆਪਾਂ ਸੈਟਿੰਗ ਕਰ ਲਾਂਗੇ। ਹਾਂ, ਇੱਥੋਂ ਕਮਾ ਕੇ ਆਪਦਾ ਮਗਰ ਸੈਟਿੰਗ ਕਰੋ ਆਪਦੀ, ਕੋਈ ਚਾਹੇ ਬਿਜ਼ਨਸ ਸੈੱਟ ਕਰੋ, ਚਾਹੇ ਕੋਈ ਜ਼ਮੀਨ ਕੁਝ ਵੀ ਆ, ਚਾਹੇ ਸੇਵਿੰਗਸ ਕਰੋ, ਉਹਨਾਂ ਨੂੰ ਫਾਇਦਾ ਹੈਗਾ। ਬਟ ਜਿਨ੍ਹਾਂ ਦਾ ਉੱਥੇ ਬਹੁਤ ਵਧੀਆ ਸਰ ਰਿਹਾ, ਕੋਈ ਆਪਦਾ ਬਿਜ਼ਨਸ ਆ ਜਾਂ ਕੋਈ 5 ਤੋਂ 6 ਕਿੱਲੇ ਤੋਂ ਵੱਧ ਜ਼ਮੀਨ ਵੀ ਆ ਜਾਂ ਘੱਟ ਵੀ ਆ, ਜਿਨ੍ਹਾਂ ਦਾ ਉੱਥੇ ਵਧੀਆ ਸਰ ਰਿਹਾ ਉਹ ਨਾ ਆਵੇ ਜੀ। ਮੁੱਕਦੀ ਗੱਲ ਇਹ ਆ ਵੀ ਉਹਨਾਂ ਨੂੰ ਉੱਥੇ ਹੀ ਲਾਈਫ ਬਹੁਤ ਵਧੀਆ ਵਾ, ਕਿਉਂਕਿ ਆਪਾਂ ਨੂੰ ਪੰਜਾਬ ਵਿੱਚ ਇਹ ਗੱਲ ਨਹੀਂ ਪਤਾ ਲੱਗਦੀ, ਬਟ ਜਦੋਂ ਆਪਾਂ ਬਾਹਰ ਆਉਂਦੇ ਹਾਂ ਉਦੋਂ ਆਪਾਂ ਨੂੰ ਇਹਨਾਂ ਗੱਲਾਂ ਦਾ ਫੀਲਿੰਗ ਪਤਾ ਲੱਗਦੀ ਆ ਵੀ ਨਹੀਂ, ਉੱਥੇ ਸਹੀ ਸੀ।
ਓਕੇ।
ਰਹਿਣਾ ਵੀ ਜਿਹੜੇ ਤਾਂ ਮਿਡਲ ਕਲਾਸ ਦੇ ਆ, ਉੱਥੇ ਉਹਨਾਂ ਨੂੰ ਉਨੀ ਇਨਕਮ ਹੋ ਨਹੀਂ ਰਹੀ ਸੀਗੀ, ਇੱਥੇ ਉਹਨਾਂ ਤੋਂ 10 ਗੁਣਾ ਵੱਧ ਇਨਕਮ ਹੋ ਰਹੀ ਆ, ਉਹ ਸਹੀ ਆ। ਜੋ ਜਿਨ੍ਹਾਂ ਬੱਚਿਆਂ ਨੇ ਉੱਥੇ ਹੀ ਆਪਣੀਆਂ ਐਸ਼ਾਂ ਕੀਤੀਆਂ ਜਾਂ ਮਾਂ ਬਾਪ ਦੇ ਸਿਰ 'ਤੇ, ਉਹ ਬੱਚਿਆਂ ਦਾ ਫਿਰ ਇੱਥੇ ਔਖਾ ਹੋਊਗਾ ਜੀ।
ਹਾਂ, ਕਿਉਂਕਿ ਬੱਚਿਆਂ ਨੂੰ ਇੱਥੇ ਜਿਹੜੀ ਆ ਕੇ ਉਹ ਸਖਤ ਮਿਹਨਤ ਕਰਨੀ ਹੁੰਦੀ, ਉਹਨਾਂ ਨੇ ਸਟੱਡੀ ਵੀ ਕਰਨੀ ਹੁੰਦੀ ਹੈ, ਆਪਣਾ ਵਰਕ ਵੀ ਕਰਨਾ ਹੁੰਦਾ ਅਤੇ ਸੈਕਿੰਡ ਉਹਨਾਂ ਨੇ ਸਾਰਾ ਕੁਛ ਮੈਨੇਜ ਕਰਨਾ ਹੁੰਦਾ ਲਾਈਫ ਨੂੰ।
ਹਾਂਜੀ।
ਓਕੇ। ਇੱਕ ਇਕੱਲਾ ਸਟੂਡੈਂਟ ਲੇਡੀਜ਼ ਆਉਂਦੀ ਹੈ ਜਾਂ ਗਰਲ ਆਉਂਦੀ ਹੈ, ਇੱਕ ਇਕੱਲਾ ਸਟੂਡੈਂਟ ਮੁੰਡਾ ਆਉਂਦਾ ਜਾਂ ਜੈਂਟਸ ਆਉਂਦਾ, ਉਹਨਾਂ ਦਾ ਆਪਸ ਵਿੱਚ ਕੀ ਡਿਫਰੈਂਸ ਤੁਸੀਂ ਮਹਿਸੂਸ ਕੀਤਾ ਜਾਂ ਤੁਹਾਡਾ ਕੀ ਖੁਦ ਦਾ ਐਕਸਪੀਰੀਅੰਸ ਹੈ?
ਹਾਂਜੀ। ਦੇਖੋ ਜੀ, ਮੁੰਡੇ ਆ, ਚਲੋ ਮੰਨ ਚਲੋ ਅੱਜ ਕੱਲ੍ਹ ਨਹੀਂ ਫਰਕ ਰਿਹਾ ਮੁੰਡੇ ਕੁੜੀਆਂ 'ਚ, ਬਟ ਫਿਰ ਵੀ ਮੁੰਡੇ ਆਉਂਦੇ ਉਹ ਸਰਵਾਈਵ ਕਰ ਲੈਂਦੇ ਆ, ਕਿਉਂਕਿ ਮੁੰਡਿਆਂ ਨੂੰ ਕੋਈ ਵੀ ਡਰ ਨਹੀਂ ਹੁੰਦਾ। ਬਟ ਜਿਹੜੀਆਂ ਕੁੜੀਆਂ ਉਹਨਾਂ ਨੂੰ ਇੱਥੇ ਇਕੱਲੀਆਂ ਨੂੰ ਮੈਨੇਜ ਕਰਨਾ ਬਹੁਤ ਜ਼ਿਆਦਾ ਔਖਾ ਜੀ, ਕਿਉਂਕਿ ਜਿਹੜੀਆਂ ਸਪਾਊਸ ਕੇਸ ਨਾਲ ਆਉਂਦੀਆਂ ਵਾ, ਉਹ ਆਪਣੀ ਸਟੱਡੀ ਵੀ ਕਰ ਲੈਣਗੀਆਂ, ਹਸਬੈਂਡ ਸਰਵਾਈਵ ਕਰ ਲੂਗਾ, ਸਭ ਕੁਝ ਉਹਨਾਂ ਵਾਸਤੇ ਕੋਈ ਔਖਾ ਨਹੀਂ ਗਾ, ਠੀਕ ਆ।
ਓਕੇ
ਉਹਨਾਂ ਨੂੰ ਫੈਮਿਲੀ 'ਚ ਹੀ ਆਉਣਾ ਚਾਹੀਦਾ, ਮੈਰਿਜ ਕਰਾ ਕੇ ਹੀ ਆਉਣਾ ਚਾਹੀਦਾ। ਬਟ ਜੋ ਇਕੱਲੀਆਂ ਕੁੜੀਆਂ ਜੋ ਕਿ ਮੇਰੇ ਨਾਲ ਯੂਨੀਵਰਸਿਟੀ ਵਿੱਚ ਜਾਂ ਫਰੈਂਡਸ ਆ, ਮੈਂ ਵੇਖ ਰਿਹਾ ਉਹਨਾਂ ਦੇ ਬਹੁਤ ਜ਼ਿਆਦਾ ਹਾਲਾਤ ਖਰਾਬ ਆ ਜੀ। ਕੰਮ ਉਹਨਾਂ ਨੂੰ ਮਿਲ ਨਹੀਂ ਰਿਹਾ, ਯੂਨੀਵਰਸਿਟੀ ਆਉਣਾ ਪੈ ਰਿਹਾ ਉਹਨਾਂ ਵਾਸਤੇ ਬਹੁਤ ਜ਼ਿਆਦਾ। ਕੋਈ ਮੁੰਡਿਆਂ ਨੇ ਤਾਂ ਫਿਰ ਵੀ ਇੰਡੀਆ 'ਚ ਵੀ ਮਿਹਨਤ ਕੀਤੀ ਹੁੰਦੀ ਆ, ਬਾਹਰ ਕੋਈ ਖੇਤੀਬਾੜੀ ਜਾਂ ਕੋਈ ਵੀ ਕੰਮ ਕੀਤਾ ਹੁੰਦਾ, ਬਟ ਕੁੜੀਆਂ ਹਮੇਸ਼ਾ ਘਰੇ ਰਹੀਆਂ, ਉਹਨਾਂ ਨੇ ਇਕੱਲੀ ਸਟੱਡੀ ਹੀ ਕੀਤੀ ਹੁੰਦੀ, ਉਹਨਾਂ ਵਾਸਤੇ ਬਹੁਤ ਜ਼ਿਆਦਾ ਔਖਾ ਜੀ ਇੱਥੇ।
ਓਕੇ। ਸੈਕਿੰਡ, ਕੁੜੀਆਂ ਦੇ ਲਈ ਕੀ ਮੈਸੇਜ, ਜਿਹੜੇ ਗਰਲ ਸਟੂਡੈਂਟ ਆਉਣੇ ਚਾਹੀਦੇ ਆ, ਉਹਨਾਂ ਨੂੰ ਕਿਹੜੀ ਸਕਿੱਲ ਸਿੱਖ ਕੇ ਆਉਣੀ ਚਾਹੀਦੀ ਹੈ ਤਾਂ ਜੋ ਉਹਨਾਂ ਦਾ ਇੱਥੇ ਜਿਹੜਾ ਸਰਵਾਈਵ ਕਰਨਾ ਬਹੁਤ ਜ਼ਿਆਦਾ ਈਜ਼ੀ ਹੋ ਜਾਏ ਜਾਂ ਜੋਬ ਪ੍ਰਾਪਤ ਕਰਨੀ ਬਹੁਤ ਜ਼ਿਆਦਾ ਈਜ਼ੀ ਹੋ ਜਾਏ?
ਵੈਸੇ ਤਾਂ ਸਭ ਵਾਸਤੇ ਸੇਮ ਹੀ ਕੰਮ ਹੋਇਆ ਪਿਆ ਜੀ, ਜੋਬ ਦਾ ਕੰਪੀਟੀਸ਼ਨ ਹੀ ਬਹੁਤ ਜ਼ਿਆਦਾ, ਬਟ ਫਿਰ ਵੀ ਉਹਨਾਂ ਨੂੰ ਪਾਰਲਰ ਵਗੈਰਾ ਜੋ ਕਿ ਨੇਲ ਐਕਸਟੈਂਸ਼ਨ।
ਜਦੋਂ ਤੁਸੀਂ ਪੰਜਾਬ ਤੋਂ ਆਏ ਸੀ, ਇੱਕ ਕੋਈ ਬਹੁਤ ਵੱਡਾ ਭੁਲੇਖਾ ਜਿਹੜਾ ਤੁਹਾਡਾ ਦੂਰ ਹੋਇਆ ਹੋਵੇ?
ਭੁਲੇਖਾ ਇਹੀ ਆ ਵੀ ਉੱਥੇ ਲਾਈਫ ਜਾਂਦਿਆਂ ਹੀ ਬਹੁਤ ਵਧੀਆ ਹੋ ਜੂਗੀ, ਇਹੀ ਸਭ ਤੋਂ ਵੱਡਾ ਭੁਲੇਖਾ ਜੀ। ਮਤਲਬ ਕਿ ਜੋ ਆਪਣੀ ਸਹੀ ਲਾਈਫ ਆ ਨਾ ਜੀ, ਜੇ ਆਪਾਂ ਸਕੂਨ ਦੀ ਗੱਲ ਕਰੀਏ, ਉਹ ਸਿਰਫ ਪੰਜਾਬ ਦੇ ਵਿੱਚ ਹੀ, ਉਹ ਆਪਾਂ ਨੂੰ ਕਿਤੇ ਨਹੀਂ ਮਿਲ ਸਕਦਾ ਕਿਸੇ ਵੀ ਕੰਟਰੀ।
ਓਕੇ
ਮੈਂ ਕਿਸੇ ਨੂੰ ਕੰਪੇਅਰ ਨਹੀਂ ਕਰ ਰਿਹਾ, ਬਟ ਕਿਸੇ ਵੀ ਕੰਟਰੀ ਚੱਲ ਜਾਓ, ਪੰਜਾਬ ਸੌਣ ਲਈ ਸਕੂਨ ਪੰਜਾਬ ਵਿੱਚ ਹੀ ਹੈ ਜੀ।
ਓਕੇ।
ਓਕੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਦੋਸਤੋ, ਉਮੀਦ ਹੈ ਤੁਸੀਂ ਇਹ ਸਵਾਲਾਂ ਜਵਾਬਾਂ ਦੇ ਵਿੱਚ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕੀਤੀ ਹੋਣੀ ਹੈ। ਸਾਡੇ ਲਈ ਇਹ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ। ਤੁਸੀਂ ਅਗਰ ਸਾਨੂੰ ਆਪਣੇ ਸੁਝਾਅ ਦਿਓਗੇ ਇਸ ਪੋਡਕਾਸਟ ਦੇ ਵਿੱਚ ਜਾਂ ਇਸ ਗੱਲਬਾਤ ਦੇ ਵਿੱਚ ਤੁਹਾਨੂੰ ਕੀ ਚੀਜ਼ ਵਧੀਆ ਲੱਗੀ, ਕੀ ਵਧੀਆ ਨਹੀਂ ਲੱਗੀ, ਤੁਸੀਂ ਸਾਨੂੰ ਸ਼ੇਅਰ ਕਰੋ ਤਾਂ ਜੋ ਅਸੀਂ ਨੈਕਸਟ ਪੋਡਕਾਸਟ ਦੇ ਵਿੱਚ ਉਸ ਚੀਜ਼ ਨੂੰ ਐਡ ਕਰ ਸਕੀਏ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ।